ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਮੈਂ ਨਹਾ ਧੋ ਕੇ ਹੋ ਗਿਆ ਰੈਡੀ, ਮੈਂ ਲੱਗਿਆ ਜੀ ਜਾਣ। ਮੈਂ ਤੁਹਾਨੂੰ ਦੱਸਿਆ ਸੀ ਨਾ, ਘਰੇ ਬਹੁਤ ਜ਼ਿਆਦਾ ਫਾਈਟ ਹੋ ਗਈ ਕਿਸੇ ਕਾਰਨਾਂ ਕਰਕੇ ਅਤੇ ਉਸ ਤੋਂ ਬਾਅਦ ਪ੍ਰੋਬਲਮ ਸੋਲਵ ਨਹੀਂ ਹੋਈ। ਜਦੋਂ ਪ੍ਰੋਬਲਮ ਸੋਲਵ ਨਹੀਂ ਹੁੰਦੀ ਹੁੰਦੀ ਤਾਂ ਫਿਰ ਕਹਿੰਦੇ ਹੁੰਦੇ ਨੇ ਲੜਾਈ ਤੋਂ ਇੱਕ ਬੰਦਾ ਪਾਸੇ ਹੋ ਜਾਵੇ ਤਾਂ ਬੈਟਰ ਹੁੰਦਾ। ਅਤੇ ਅੱਜ ਜੀ ਮੈਂ ਤੁਹਾਨੂੰ ਦਿਖਾ ਰਹੀ ਹਾਂ ਇਹ ਸਾਰੀਆਂ ਚੀਜ਼ਾਂ। ਆ ਦੇਖੋ ਜੀ, ਮੈਂ ਆਪਣੀ ਪੈਕਿੰਗ ਲਈ ਆ ਘਰ ਅਤੇ ਆਪਾਂ ਨਿਕਲਣ ਲੱਗੇ ਹਾਂ। ਬਸ ਹੁਣ ਇਹ ਘਰ ਆਪਾਂ ਛੱਡਤਾ, ਮੈਂ ਲੱਗੀ ਹਾਂ ਜੀ ਜਾਣ, ਕਿਉਂਕਿ ਮੇਰੇ ਨਾਲ ਬਹੁਤ ਵਾਰ ਇਹ ਚੀਜ਼ਾਂ ਹੋ ਚੁੱਕੀਆਂ ਨੇ। ਮੈਂ ਤੁਹਾਡੇ ਕਦੇ ਕਿਸੇ ਨਾਲ ਸ਼ੇਅਰ ਨਹੀਂ ਕਰੀ, ਪਰ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕੀਤੀ ਸੀਗੀ ਰਾਤ ਵੀ ਇਹ ਗੱਲ, ਅਤੇ ਹੁਣ ਵੀ ਮੈਂ ਸ਼ੇਅਰ ਕਰ ਰਹੀ ਹਾਂ ਕਿ ਮੈਂ ਇਹ ਘਰ ਛੱਡ ਕੇ ਚੱਲੀ ਹਾਂ ਅਤੇ ਮਨ ਤਾਂ ਬਹੁਤ ਦੁਖੀ ਹੈ ਜੀ। ਅਤੇ ਬਲੌਗ ਨਾਲ ਬਣੇ ਰਹੋ ਅਤੇ ਤੁਸੀਂ ਸਾਰੇ ਦੱਸਿਓ ਕਿ ਮੇਰਾ ਜਾਣਾ ਸਹੀ ਹੈ ਜਾਂ ਗਲਤ ਹੈ, ਕਿਉਂਕਿ ਮੈਂ ਨਹੀਂ ਚਾਹੁੰਦੀ ਵੀ ਮੇਰੇ ਕਾਰਨ ਕਰਕੇ ਜਾਂ ਮੇਰੇ ਕਹਿਣ ਕਰਕੇ ਲੜਾਈ ਬਹੁਤ ਜ਼ਿਆਦਾ ਹੋਰ ਵਧੇ। ਅਤੇ ਇਸ ਕਰਕੇ ਮੈਂ ਹੀ ਆਪਣਾ ਪਿੱਛੇ ਚੱਲ ਜਾਂਦੀ ਹੁੰਦੀ ਹਾਂ, ਮੈਂ ਲੜਾਈ ਦੇ ਵਿੱਚ ਨਹੀਂ ਆਉਣਾ ਚਾਹੁੰਦੀ ਹੁੰਦੀ। ਮੈਂ ਅੱਜ ਤੋਂ ਇਹ ਘਰ ਛੱਡਤਾ ਜੀ। Bye bye.